ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਬੇਬੀ ਬੂਟੀਸ। ਬੇਬੀ ਬੂਟੀਸ ਕਹਿ ਲਓ, ਸ਼ੂਜ਼ ਕਹਿ ਲਓ ਜਾਂ ਸੌਕਸ ਕਹਿ ਲਓ, ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਇਹ ਜਿਹੜੇ ਬਣਾਉਣੇ ਦੱਸੂੰਗੀ। 3 ਮਹੀਨੇ ਤੱਕ ਬੱਚੇ ਦੇ ਆਰਾਮ ਨਾਲ ਆ ਜਾਣਗੇ। ਜੇਕਰ ਤੁਸੀਂ ਇਸ ਤੋਂ ਵੱਡੇ ਬਣਾਉਣੇ ਆ, 6 ਮਹੀਨੇ ਤੱਕ ਦੇ ਬੱਚੇ ਦੇ ਜਾਂ ਸਾਲ ਦੇ ਬੱਚੇ ਤੱਕ ਦੇ ਬਣਾਉਣੇ ਆ, ਤਾਂ ਉਹ ਤੁਹਾਨੂੰ ਇਸ ਤਰ੍ਹਾਂ ਇਹਦੀ ਲੰਬਾਈ ਜ਼ਿਆਦਾ ਰੱਖਣੀ ਪਊਗੀ ਤੇ ਕੁੰਡੇ ਵੀ ਜਿਹੜੇ ਚੜਾਈ 'ਚੋਂ ਜ਼ਿਆਦਾ ਲੈਣੇ ਹੋਣਗੇ, ਠੀਕ ਹੈ। ਜਿਵੇਂ ਹੁਣ ਇਹਦੀ ਲੰਬਾਈ ਦੇਖੋ ਇਸ ਤਰ੍ਹਾਂ 4 ਇੰਚ ਹੈ, ਤਾਂ ਤੁਸੀਂ ਲੰਬਾਈ ਜ਼ਿਆਦਾ ਰੱਖ ਲੈਣੀ ਹੈ ਤੇ ਜਿਹੜੀ ਇੱਧਰ ਚੜਾਈ ਹੈ, ਮਤਲਬ ਜਿਹੜੇ ਇਹ ਕੁੰਡੇ ਹੋਣਗੇ ਇਹ ਜ਼ਿਆਦਾ ਰੱਖ ਲੈਣੇ ਹੈ। ਤੇ ਇਸ ਤਰ੍ਹਾਂ ਤੁਸੀਂ ਵੱਡੇ ਬੱਚੇ ਲਈ ਬਣਾ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਬਣਾਉਣੇ ਦੱਸੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨਾਂ ਨੂੰ ਬਣਾਉਣਾ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਇੱਥੇ ਤੁਹਾਨੂੰ 9 ਨੰਬਰ ਸਲਾਈਆਂ ਤੇ ਬਣਾ ਕੇ ਦਿਖਾਈ ਹੈ, ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਸਲਾਈਆਂ ਲੈਣੀਆਂ। ਤਾਂ ਇਹਦੇ ਲਈ ਜਿਹੜੇ ਮੈਂ 32 ਕੁੰਡੇ ਲਏ ਆ, 32 ਕੁੰਡੇ, ਠੀਕ ਹੈ। ਜੇਕਰ ਤੁਸੀਂ ਵੱਡੇ ਬੱਚੇ ਲਈ ਬਣਾਉਣਾ, ਤੁਸੀਂ ਕੁੰਡੇ ਜ਼ਿਆਦਾ ਰੱਖ ਲੈਣੇ ਤੇ ਲੰਬਾਈ ਵੀ ਜ਼ਿਆਦਾ ਰੱਖ ਲੈਣੀ ਹੈ। ਜਿਵੇਂ ਮੈਂ ਇੱਥੇ ਹੁਣ 1 2 3 4 5 6 7 8 9 10 11 12 13 14 15 16, 16 ਲਾਈਨਾਂ ਬਣਾਈਆਂ। ਇੱਕ ਲਾਈਨ ਉੱਪਰ ਹੋਰ ਬਣਾਉਂਗੀ। 17 ਲਾਈਨਾਂ ਬਣਾ ਕੇ ਤਾਂ ਇਹਦੀ ਜਿਹੜੀ ਲੰਬਾਈ ਹੋ ਜਾਂਦੀ ਹੈ ਇਸ ਤਰ੍ਹਾਂ 4 ਇੰਚ ਲੰਬਾਈ ਹੋ ਜਾਂਦੀ ਹੈ ਇਹਦੀ, ਠੀਕ ਹੈ। 17 ਲਾਈਨਾਂ 'ਚ 4 ਇੰਚ ਦੀ ਲੰਬਾਈ ਕੰਪਲੀਟ ਹੋ ਜਾਂਦੀ ਹੈ। ਤੁਸੀਂ ਵੱਡੇ ਬੱਚੇ ਦੇ ਪੈਰ ਲਈ ਬਣਾਉਣਾ ਤੇ ਲੰਬਾਈ ਜ਼ਿਆਦਾ ਰੱਖ ਲੈਣੀ ਤੇ ਕੁੰਡੇ ਜ਼ਿਆਦਾ ਰੱਖ ਲੈਣੀ ਹੈ। ਹੁਣ ਮੈਂ ਤੁਹਾਨੂੰ ਇਹ ਦੱਸਦੀ ਹਾਂ ਮੈਂ ਕਿਸ ਤਰ੍ਹਾਂ ਇਹ ਲਾਈਨਾਂ ਬਣਾਈਆਂ। ਦੋਨਾਂ ਸਾਈਡਾਂ ਤੋਂ ਮੈਂ ਸਿੱਧੀ ਬੁਣਾਈ ਕੀਤੀ ਹੈ ਇਸ ਤਰ੍ਹਾਂ। ਸਿੱਧੇ ਪਾਸੇ ਤੋਂ ਵੀ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਬਣਾਈਆਂ ਤੇ ਉਲਟੇ ਪਾਸੇ ਤੋਂ ਵੀ ਸਿੱਧੀਆਂ ਸਲਾਈਆਂ ਬਣਾਈਆਂ। ਇਸ ਤਰ੍ਹਾਂ ਕਰਕੇ ਮੈਂ 17 ਲਾਈਨਾਂ ਕੰਪਲੀਟ ਕੀਤੀਆਂ। 17 ਲਾਈਨਾਂ 34 ਸਲਾਈਆਂ 'ਚ ਕੰਪਲੀਟ ਹੁੰਦੀਆਂ, ਕਿਉਂਕਿ 2 ਸਲਾਈਆਂ 'ਚ ਇੱਕ ਲਾਈਨ ਕੰਪਲੀਟ ਹੁੰਦੀ ਹੈ।
ਦੋਨਾਂ ਸਾਈਡਾਂ ਤੋਂ ਪਹਿਲਾਂ ਮੈਂ ਇਹ ਦੋ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ, ਠੀਕ ਹੈ। 17 ਲਾਈਨਾਂ ਕੰਪਲੀਟ ਹੋਣ ਤੋਂ ਬਾਅਦ ਰਾਈਟ ਸਾਈਡ ਤੋਂ ਹੁਣ ਆਪਾਂ ਦੇਖੋ ਇਸ ਤਰ੍ਹਾਂ ਕਰਾਂਗੇ। ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਕਟਾਈ ਪਾਉਣੀ ਹੈ ਆਪਾਂ, ਠੀਕ ਹੈ। ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਕੁੰਡਾ ਬਣਾਇਆ ਸਿੱਧਾ ਉਸੇ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, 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 ਦੋ ਕੁੰਡਿਆਂ ਦਾ ਇੱਕ ਕੀਤਾ। ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ। ਲਾਸਟ ਤੇ ਦੋ ਕੁੰਡੇ ਆਪਣੇ ਇਸ ਤਰ੍ਹਾਂ ਆ ਜਾਂਦੇ, ਠੀਕ ਹੈ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਣੀ ਸਿੱਧੀ ਜਾਊਗੀ, ਕੋਈ ਵੀ ਕੁੰਡਾ ਆਪਾਂ ਘਟਾਉਣਾ ਨਹੀਂ, ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਸਿੱਧੀ ਸਾਈਡ ਤੋਂ ਆਪਾਂ ਕੁੰਡੇ ਘਟਾਉਣੇ ਆ। ਹੁਣ ਆ ਗਏ ਆਪਾਂ ਰਾਈਟ ਸਾਈਡ ਤੇ। ਰਾਈਟ ਸਾਈਡ ਤੇ ਇੱਕ ਕੁੰਡਾ ਬਣਾਵਾਂਗੇ, ਫਿਰ ਇਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ, ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡਿਆਂ ਦਾ ਇੱਕ। ਸਾਰੀ ਲਾਈਨ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ।
ਰੋਂਗ ਸਾਈਡ ਤੋਂ ਆਪਾਂ ਕੋਈ ਕੁੰਡਾ ਨਹੀਂ ਘਟਾਉਣਾ, ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਰਾਈਟ ਸਾਈਡ ਤੋਂ ਇੱਕ ਕੁੰਡਾ ਬਣਾਵਾਂਗੇ, ਉਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਹੁਣ ਸਿਲਾਈ ਤੇ ਇੱਥੇ ਆਪਣੇ ਕੋਲ ਜਿਹੜੀ 2, 4, 6, 8, 10 ਕੁੰਡੇ ਰਹਿ ਗਏ, ਠੀਕ ਹੈ। ਹੁਣ ਆਪਾਂ ਥ੍ਰੈਡ ਨੂੰ ਕੱਟ ਲੈਣਾ, ਥੋੜ੍ਹਾ ਜਿਹਾ ਲੰਬਾ ਹੀ ਥ੍ਰੈਡ ਕੱਟਾਂਗੇ ਕਿਉਂਕਿ ਆਪਾਂ ਸਿਲਾਈ ਵੀ ਕਰਨੀ ਹੈ। ਥ੍ਰੈਡ ਨੂੰ ਕੱਟ ਕੇ ਇਸ ਤਰ੍ਹਾਂ ਸੂਈ ਵਿੱਚ ਪਾ ਲੈਣਾ। ਹੁਣ ਆਪਾਂ ਸਾਰੇ ਕੁੰਡੇ ਸੂਈ ਵਿੱਚ ਪਾਵਾਂਗੇ, ਠੀਕ ਹੈ। 10 ਕੁੰਡੇ ਆਪਣੇ ਕੋਲ, 10 ਕੁੰਡੇ ਆਪਾਂ ਇਸ ਤਰ੍ਹਾਂ ਸੂਈ ਵਿੱਚ ਪਾ ਲੈਣੇ।
ਇਸ ਤਰ੍ਹਾਂ, ਠੀਕ ਹੈ। ਇੱਕ ਵਾਰ ਮੈਂ ਫੇਰ ਇਸੇ ਤਰ੍ਹਾਂ 10 ਕੁੰਡਿਆਂ ਵਿੱਚ ਦੀ ਸੂਈ ਇਸ ਤਰ੍ਹਾਂ ਨੋਟ ਲਗਾ ਲੈਣੀ ਆਪਾਂ, ਪੱਕਾ ਕਰ ਲੈਣਾ, ਠੀਕ ਹੈ। ਇੱਥੇ ਹੁਣ ਸਿਲਾਈ ਕਰਨੀ ਹੈ। ਰਾਈਟ ਸਾਈਡ ਇਸ ਤਰ੍ਹਾਂ ਵਿੱਚ ਵਾਲੇ ਪਾਸੇ ਕਰਨੀ ਹੈ ਆਪਾਂ ਤੇ ਰੋਂਗ ਸਾਈਡ ਇਸ ਤਰ੍ਹਾਂ। ਇੱਕ ਚੈਨ ਆਪਾਂ ਇਧਰੋਂ ਲੈਣੀ ਇਸ ਤਰ੍ਹਾਂ, ਇੱਕ ਚੈਨ ਇਧਰੋਂ ਲਵਾਂਗੇ। ਇਸ ਤਰ੍ਹਾਂ ਮੈਂ ਇੱਥੋਂ ਤੱਕ ਸਿਲਾਈ ਕਰਦੀ ਹਾਂ, ਠੀਕ ਹੈ। ਇਹ ਥੋੜ੍ਹੀ ਜਿਹੀ ਆਪਾਂ ਸਾਈਡ ਛੱਡਾਂਗੇ, ਬੱਚੇ ਦਾ ਪੈਰ ਜਿਹੜਾ ਆਸਾਨੀ ਨਾਲ ਪੈ ਜਾਵੇ। ਫਿਰ ਇੱਥੋਂ ਸਿਲਾਈ ਕਰਾਂਗੇ ਆਪਾਂ। ਸਿਲਾਈ ਮੈਂ ਕੰਪਲੀਟ ਕਰਦੀ ਹਾਂ। ਸਿਲਾਈ ਹੁਣ ਕੰਪਲੀਟ ਹੋ ਗਈ ਦੋਨਾਂ ਸਾਈਡਾਂ ਤੇ, ਦੇਖੋ। ਤਾਂ ਇਸ ਤਰ੍ਹਾਂ ਬੂਟ ਬਣ ਕੇ ਆਇਆ। ਹੁਣ ਆਪਾਂ ਇਹਦੇ ਉੱਪਰ ਪੌਮ ਪੌਮ ਲਗਾਵਾਂਗੇ। ਪੌਮ ਪੌਮ ਬਣਾਉਣਾ ਵੀ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸ ਦਿੰਨੀ। ਇਹ ਆਪਾਂ ਥ੍ਰੈਡ ਲੈਣਾ ਇਸ ਤਰ੍ਹਾਂ, ਪੈਨ ਜਾਂ ਪੈਨਸਲ ਇਸ ਤਰ੍ਹਾਂ ਲੈ ਲੈਣਾ। ਇਧਰੋਂ ਥੋੜ੍ਹਾ ਜਿਹਾ ਆਪਾਂ ਵੱਡਾ ਕਰਕੇ ਛੱਡਣਾ ਤੇ ਇਧਰੋਂ ਵੀ ਥੋੜ੍ਹਾ ਜਿਹਾ ਵੱਡਾ ਰੱਖਣਾ ਇਸ ਤਰ੍ਹਾਂ। ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ। ਹੁਣ ਆਪਾਂ ਇਹ ਥ੍ਰੈਡ ਲੈਣਾ ਇਸ ਤਰ੍ਹਾਂ। ਇੱਧਰ ਦੇਖੋ, ਇਹ ਥੋੜ੍ਹਾ ਜਿਹਾ ਵੱਡਾ ਛੱਡਿਆ ਹੋਇਆ, ਇੱਧਰ ਵੀ ਆਪਾਂ ਵੱਡਾ ਛੱਡ ਲੈਣਾ। ਤਾਂ ਉਸ ਤੋਂ ਬਾਅਦ ਆਪਾਂ ਥ੍ਰੈਡ ਨੂੰ ਲਪੇਟਣਾ ਇਸ ਤਰ੍ਹਾਂ। ਜਿੰਨਾ ਆਪਾਂ ਮੋਟਾ ਪੌਮ ਪੌਮ ਬਣਾਉਣਾ ਹੋਊਗਾ, ਉਨੀ ਵਾਰ ਆਪਾਂ ਲਪੇਟਣਾ ਉੱਪਰ ਇਹਦੇ।
ਇਸ ਤਰ੍ਹਾਂ ਉਤਾਰ ਲੈਣਾ। ਦੇਖੋ, ਇਹ ਥ੍ਰੈਡ ਆ ਜਿਹੜੀ ਆਪਣੀ, ਇਸ ਤਰ੍ਹਾਂ ਨੋਟ ਲਗਾ ਲੈਣੀ ਇਹਨਾਂ ਦੀ ਆਪਾਂ। ਇੱਕ ਨੋਟ ਆਪਾਂ ਹੋਰ ਲਗਾ ਲਵਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਇਹ ਆਪਾਂ ਕੈਂਚੀ ਨਾਲ ਕੱਟ ਲੈਣੇ। ਸਾਰੇ ਥ੍ਰੈਡ ਇਸ ਨਾਲ ਇਸ ਤਰ੍ਹਾਂ ਲਗਾ ਲੈਣਾ, ਠੀਕ ਹੈ। ਥ੍ਰੈਡ ਨੀਚੇ ਵੱਲ ਖਿੱਚ ਕੇ ਇਸ ਥ੍ਰੈਡ ਨਾਲ ਆਪਾਂ ਨੋਟ ਲਗਾ ਦੇਣੀ ਤੇ ਜਿਹੜਾ ਬੇਬੀ ਬੂਟ ਆ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਪੌਮ ਪੌਮ ਆਪਾਂ ਲਗਾ ਲਿਆ, ਬੇਬੀ ਬੂਟ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਬਹੁਤ ਹੀ ਸੋਹਣੇ ਬੂਟ ਬਣੇ। ਦੇਖੋ, ਤੁਹਾਨੂੰ ਇਹ ਬੂਟ ਕਿਸ ਤਰ੍ਹਾਂ ਦੇ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।